ਆ ਰਹਿ ਗਿਆ ਸੀ ਕੱਲਾ ਹੀ। ਜਿਹੜੇ ਜਦੋਂ ਤੈਨੂੰ ਬਣਾਇਆ ਮੋਟਰਸਾਈਕਲ ਲੈ ਕੇ ਮਤਲਬ ਸ਼ਾਮ ਤੇ ਜਾ ਵੜਿਆ। ਉਹ ਤਾਂ ਹੀ ਤਾਂ ਕਹਿੰਦਾ ਮੈਂ ਕਿਹਾ ਸਾਰਾ।
ਕੀ ਜਾਣ।
ਅਹ ਬਈ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਇੱਕ ਇਸ ਤਰ੍ਹਾਂ ਹੈ ਵੀ ਕੱਲ ਸਾਹ ਗੁਰਮੀਤ ਸਿੰਘ ਪੁੱਤਰ ਮੇਜਰ ਸਿੰਘ, ਇਹ ਬਜ਼ੁਰਗ ਸੀਗੇ, ਇਹ ਨੈਣੇਵਾਲ ਤੋਂ ਸਹਿਣੇ ਕੁਝ ਆਪਣੇ ਪੈਸੇ ਪੂਸੇ ਕਢਾਉਣ ਆਏ ਸੀ। ਇਹਨਾਂ ਨੇ ਆਪਣੇ ਮਾਰਕੀਟ ਚੋਂ ਜਿਹੜਾ ਇਹਨਾਂ ਦਾ ਸੋਰਸ ਆ, ਉੱਥੋਂ ਪੈਸੇ ਲੈ ਕੇ ਤੇ ਆਪਣੇ ਪਿੰਡ ਗਏ। ਤੇ ਰਸਤੇ ਦੇ ਵਿੱਚ ਇਹ ਤਿੰਨ ਮੁੰਡੇ ਮਿਲੇ ਗਏ ਇਹਨਾਂ ਨੂੰ ਮੋਟਰਸਾਈਕਲ ਤੇ, ਤੇ ਉਹਨਾਂ ਨੇ ਇਹਨਾਂ ਨੂੰ ਆਪਣੇ ਨਾਲ ਬਿਠਾ ਲਿਆ। ਤੇ ਤੇ ਜਦੋਂ ਉਹ ਸਿਵਿਆਂ ਦੇ ਕੋਲ ਪਹੁੰਚੇ ਨੈਣੇਵਾਲ ਦੇ, ਤੇ ਉੱਥੇ ਉਹ ਬਜ਼ੁਰਗਾਂ ਨੂੰ ਲਾਹ ਕੇ ਤੇ ਦੋ ਜਣਿਆਂ ਨੇ ਉਹਨਾਂ ਨੂੰ ਹੋਲਡ ਕਰ ਲਿਆ ਤੇ ਉਹਨਾਂ ਦੇ ਕੋਲੋਂ ਉਹਨਾਂ ਦਾ ਆਧਾਰ ਕਾਰਡ, ਪੈਸੇ ਉਹ ਖੋਹ ਲਏ ਤੇ ਉਸ ਤੋਂ ਬਾਅਦ ਉੱਥੋਂ ਦੌੜ ਗਏ।
ਅੱਛਾ ਜੀ। ਰਕਮ ਕਿੰਨੀ ਸੀ ਸਰ?
ਇਹ ਅਬਾਊਟ ਤਿੰਨ ਹਜ਼ਾਰ ਦੱਸਦੇ ਆ।
ਤਿੰਨ ਹਜ਼ਾਰ ਰੁਪਏ।
ਹਾਂਜੀ।
ਓਕੇ।
ਤੇ ਜਦੋਂ ਇਹਨਾਂ ਨੇ ਇਤਲਾਹ ਦਿੱਤੀ, ਇਤਲਾਹ ਤੇ ਕਾਰਵਾਈ ਕਰਦੇ ਗਾ ਇਮੀਡੀਏਟ ਸਾਡੇ ਫੋਰਸ ਨੇ ਐਫ ਆਈ ਆਰ ਦਰਜ ਕਰੀ। ਇਹਦੇ ਇਹ ਸਾਨੂੰ ਡਰੇਨ ਦੇ ਜਿਹੜਾ ਕਿਨਾਰਾ ਹੈ ਸਣੇ ਵਾਲੀ, ਉਹਦੇ ਤੋਂ ਸਾਨੂੰ ਇਹ ਤਿੰਨੇ ਜਣੇ ਮਿਲ ਗਏ।
ਅੱਛਾ ਜੀ।
ਇਹ ਤਿੰਨਾਂ ਨੂੰ ਉੱਥੋਂ ਇਹ ਅਰੈਸਟ ਕਰਿਆ। ਇਹਨਾਂ ਦੇ ਕੋਲ ਜਿਹੜਾ ਮੋਟਰਸਾਈਕਲ ਸੀ ਜਿਹੜੇ ਤੇ ਇਹ ਸੀਗੇ ਸਵਾਰ, ਇੱਕ ਤਾਂ ਇਹ ਮੋਟਰਸਾਈਕਲ ਰਿਕਵਰ ਕਰ ਲਿਆ, ਹੀਰੋ ਡਿਸਕਵਰ ਹੈ ਪੀਬੀ ਉੱਨੀ ਬੀ ਇਕਹੱਤਰ ਇਕੱਤੀ।
ਠੀਕ ਹੈ ਜੀ।
ਸੈਕੰਡ, ਉਹ ਬਜ਼ੁਰਗਾਂ ਦਾ ਜਿਹੜਾ ਸੀਗਾ ਆਧਾਰ ਕਾਰਡ, ਉਹ ਵੀ ਰਿਕਵਰ ਹੋ ਗਿਆ।
ਓਕੇ।
ਤੇ ਪੰਜ ਸੌ ਰੁਪਇਆ ਕੈਸ਼ ਇਹਨਾਂ ਨੇ ਮਤਲਬ ਰਿਕਵਰ ਹੋਇਆ, ਬਾਕੀ ਇਹ ਖਰਚ ਖੁਰਚ ਕੇ ਜਿਵੇਂ।
ਤੇ ਸਰ, ਇਹ ਜਿਹੜੇ ਦੋਸ਼ੀ ਹੈ ਜੀ, ਇਹ ਕਿੱਥੋਂ ਦੇ ਆ ਜੀ?
ਇਹ ਤਿੰਨੇ ਜਣੇ ਸਹਿਣੇ ਦੇ ਰਹਿਣ ਵਾਲੇ ਆ।
ਓਕੇ ਜੀ।
ਔਰ ਵੱਡੀ ਗੱਲ ਹੈ ਵੀ ਇਹਨਾਂ ਦੇ ਮਾਪੇ ਨੂੰ ਜਦੋਂ ਪਤਾ ਲਿਆ ਤੇ ਉਹ ਕਹਿੰਦੇ ਵੀ ਇਹ ਸਾਡੇ ਬੇਦਖਲ ਕੀਤੇ ਹੋਏ ਆ।
ਓਕੇ।
ਵੀ ਜਦੋਂ ਫਸ ਗਏ ਉਦੋਂ ਇਹ ਲੋਕ ਕਹਿੰਦੇ ਬੇਦਖਲ ਹੈ, ਤੇ ਬਾਅਦ ਵਿੱਚ ਜਦੋਂ ਜ਼ਮਾਨਤ ਕਰਾਉਣ ਪਹੁੰਚ ਜਾਂਦੇ ਆ।
ਠੀਕ ਹੈ।
ਪਹਿਲਾਂ ਕੋਈ ਇਹਨਾਂ ਦਾ ਪਿਛੋਕੜ?
ਇੱਕ ਦੇ ਇਹਦੇ ਪਰਚਾ ਦਰਜ ਹੈਗਾ ਵੀ ਇਹਨੇ ਚੋਰੀ ਚਾਰੀ ਕੀਤੀ ਸੀ ਕੋਈ ਕੁਰਸੀਆਂ ਕਰਸੀਆਂ ਦੀਆਂ, ਸਹਿਣੇ ਥਾਣੇ ਦੇ ਵਿੱਚ ਪਰਚਾ ਦਰਜ ਹੈ।
ਠੀਕ। ਇਹਨਾਂ ਦੇ ਹੁਣ ਤਾਂ ਕਿਹੜੀ
ਹਾਂਜੀ।
ਆਪਣੇ ਦੋਸ਼ੀ।
ਧਾਰਾ ਲਾਈ ਹੈ ਜੀ ਆਪਾਂ?
ਇਹ ਸਾਡੇ ਕੋਲ ਤਿੰਨ ਸੌ ਚਾਰ ਬੀਐਨਐਸ ਦੇ ਤਹਿਤ ਹੈ, ਖੋਹ ਦੀ ਧਾਰਾ ਦੇ।
ਠੀਕ ਹੈ।
ਇਹਨਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ, ਫਿਰ ਇਹਨਾਂ ਦੀ ਹੋਰ ਮਜ਼ੀਦ ਕੋਸ਼ਿਸ਼ ਕਰਾਂਗੇ ਕਿ ਜੇ ਕੋਈ ਹੋਰ ਇਹਨਾਂ ਤੋਂ ਕੋਈ ਰਿਕਵਰੀ ਹੋ ਸਕਦੀ ਹੈ ਜਾਂ ਕੋਈ ਹੋਰ ਵਾਰਦਾਤ ਟ੍ਰੇਸ ਹੋ ਸਕਦੀ ਹੈ, ਉਹ ਕਰਾਂਗੇ।
ਓਕੇ। ਠੀਕ ਹੈ ਸਰ।